ਪੰਜ ਤੋਂ ਛੇ ਕਿੱਲੋ ਵਜਨ ਅਗਰ ਤੁਸੀਂ ਮਹੀਨੇ ਦਾ ਘਟਾਉਣਾ ਚਾਹੁੰਦੇ ਆ, ਤਾਂ ਅੱਜ ਇਹ ਤੁਹਾਨੂੰ ਮੈਂ ਚੀਜ਼ ਆ ਜਿਹੜੀ ਦੱਸਣ ਲੱਗੀ ਆ, ਤੇ ਮੈਂ ਖੁਦ ਯੂਜ਼ ਕੀਤੀ ਆ, ਕਿਉਂਕਿ ਜਦੋਂ ਮੈਂ ਡਾਈਟ ਪਲਾਨ ਆ ਜਿਹੜਾ ਲਿਆ ਸੀਗਾ ਤਾਂ ਉਹ ਡੇਲੀ ਕੋਈ ਨਵੀਂ ਜਿਹੜੀ ਡਾਈਟ ਆ ਉਹ ਦੱਸਦੇ ਸੀ, ਜਿਹਦੇ ਨਾਲ ਫਰਕ ਆ ਜਿਹੜਾ ਪੂਰਾ ਉਹ ਪੈਂਦਾ ਸੀਗਾ। ਮੇਰਾ ਵੀ ਅੱਸੀ ਸੀਗਾ ਤੇ ਮੈਂ ਵੀ ਆਪਣਾ weight ਆ ਜਿਹੜਾ ਘਟਾਇਆ ਹੈਗਾ। ਇਹਦੇ ਲਈ ਜਿਹੜਾ ਤੁਸੀਂ ਕੀ ਕਰਨਾ ਹੈਗਾ, ਇੱਕ ਤੁਸੀਂ ਕਾੜਾ ਬਣਾਉਣਾ ਇਹਦੇ ਨਾਲ। ਇਹ ਕਾੜਾ ਹੈਗਾ ਜੀ, ਤੁਸੀਂ ਰੋਟੀ ਤੋਂ ਬਾਅਦ ਕਦੋਂ ਵੀ ਇੱਕ ਵਾਰੀ ਦਿਨ 'ਚ ਜਿਹੜਾ ਲੈ ਸਕਦੇ ਆ, ਰੋਟੀ ਖਾਧੀ ਨੂੰ ਤੁਹਾਡੇ ਅੱਧਾ ਘੰਟਾ ਘੱਟੋ ਘੱਟ ਹੋ ਗਿਆ ਹੋਵੇ। ਮਸਰ ਦੀ ਤੁਸੀਂ ਦਾਲ ਲੈਣੀ ਹੈ ਇੱਦਾਂ, ਜਿਹੜੀ ਮੂੰਗੀ ਮਸਰੀ ਜਿਹਨੂੰ ਆਪਾਂ ਕਹਿੰਦੇ ਆ, ਪੀਲੀ ਦਾਲ ਨਹੀਂ ਤੁਸੀਂ ਲੈਣੀ, ਜਿਹੜੀ ਔਰੇਂਜ ਵਾਲੀ ਹੁੰਦੀ ਆ ਉਹ ਵਾਲੀ ਤੁਸੀਂ ਇਹ ਦਾਲ ਲੈਣੀ ਹੈਗੀ ਆ। ਅਤੇ ਬਹੁਤ ਵਧੀਆ ਆਪਣੇ weight loss ਦੇ ਵਿੱਚ ਜਿਹੜਾ ਇਹ ਕਾੜਾ ਬਹੁਤ ਹੈਲਪ ਕਰੇਗਾ। ਇੱਕ ਆਪਾਂ ਲਸਣ ਦੀ ਗੰਢੀ ਹੈ ਜਿਹੜੀ ਉਹ ਲਈ ਆ, ਅਤੇ ਇਹ ਵੈਸੇ ਵੀ ਇੱਕ ਡਿਟੋਕਸ ਹੈਗਾ, ਡਿਟੋਕਸ ਵਾਟਰ ਹੈਗਾ, ਅਤੇ ਇਹਦੇ ਇਹ ਹੈਲਦੀ ਵੀ ਬਹੁਤ ਆ। ਮਤਲਬ ਤੁਸੀਂ ਥੱਕਿਆ ਥੱਕਿਆ ਜਿਵੇਂ ਫੀਲ ਕਰ ਰਹੇ ਆ ਤਾਂ ਤਾਂ ਵੀ ਇਹ ਬਹੁਤ ਵਧੀਆ। ਜਿਵੇਂ ਅੱਗੇ ਤਾਂ ਦਾਲਾਂ ਦੂਲਾਂ ਜਿਵੇਂ ਬਹੁਤ ਖਾਂਦੇ ਸੀਗੇ ਹੈ ਨਾ, ਹੁਣ ਲੋਕਾਂ ਨੇ ਦਾਲਾਂ ਖਾਣੀਆਂ ਵੀ ਘਟਾ ਤੀਆਂ, ਤਾਂ ਉਹ ਜਿਹੜੀ ਮਿਨਰਲ ਸੀਗੇ ਨਾ ਸਾਰੇ ਉਹ ਵੀ ਨਹੀਂ ਮਿਲ ਪਾਉਂਦੇ, ਤਾਂ ਤਾਂ ਕਰਕੇ ਆਪਾਂ ਨੂੰ ਇਹ ਕਾੜਿਆਂ ਦੀ ਜਿਹੜੀ ਲੋੜ ਆ ਉਹ ਪੈਂਦੀ ਆ। ਅਤੇ ਦੋ ਚਮਚੇ ਜਿਹੜੇ ਪੂਰੇ ਉਬਲਦੇ ਪਾਣੀ ਦੇ ਵਿੱਚ ਆਪਾਂ ਮਸਰ ਦੀ ਦਾਲ ਪਾਉਣੀ ਆ। ਮੇਰੀ ਡਾਈਟ ਪਲਾਨ ਦੇ ਵਿੱਚ ਨਾ ਕਾਫੀ ਸਾਰੇ ਕਾੜੇ ਸੀਗੇ ਤੇ ਸਾਰੇ ਮੈਂ ਸਾਰਿਆਂ ਨਾਲ ਸ਼ੇਅਰ ਕਰਦੀ ਹੁੰਦੀ ਹਾਂ, ਤਾਂ ਫਿਰ ਸਾਰੇ ਕਹਿਣਗੇ ਵੀ ਤੁਸੀਂ ਇੱਕ ਹੀ ਕਾੜਾ ਕਿਉਂ ਨਹੀਂ ਦੱਸਦੇ। ਤਾਂ ਆਪਾਂ ਹੁਣ ਡੇਲੀ ਜਿਵੇਂ ਕੱਦੂ ਦੀ ਸਬਜ਼ੀ ਨਹੀਂ ਨਾ ਖਾ ਸਕਦੇ, ਮਤਲਬ ਡੇਲੀ ਡੇਲੀ ਆਪਾਂ ਚੇਂਜ ਕਰਨਾ ਹੁੰਦਾ, ਕਿਉਂਕਿ ਕੁਛ ਚੀਜ਼ਾਂ ਜਿਵੇਂ ਦੂਜੇ ਪਾਸਿਓਂ ਮਿਲ ਗਈਆਂ, ਕੁਛ ਦੂਜੇ ਪਾਸਿਓਂ ਹੈ ਨਾ, ਅਲੱਗ ਅਲੱਗ ਮਿਨਰਲ ਹੁੰਦੇ ਆ ਹਰ ਇੱਕ ਚੀਜ਼ 'ਚ, ਆਪਣੇ ਕੋਈ ਅਲੱਗ ਚੀਜ਼ ਹੁੰਦੀ ਹੈ, ਕਿਸੇ 'ਚ ਕੋਈ ਵਿਟਾਮਿਨ, ਕਿਸੇ 'ਚ ਕੋਈ ਮਿਨਰਲ ਹੈ ਨਾ, ਤਾਂ ਫਿਰ ਆਪਾਂ ਚੇਂਜ ਆ ਜਿਹੜਾ ਉਹ ਕਰਨਾ ਹੁੰਦਾ। ਦੂਜੇ ਪਾਸੇ ਜਿਹੜੀ ਹੁਣ ਆਪਾਂ ਲਸਣ ਦੀ ਗੰਢੀ ਲਈ, ਇਹਨੂੰ ਪਾਣੀ ਨੂੰ ਉਬਾਲ ਕੇ ਜਿਹੜਾ ਕਾੜੇ ਨੂੰ ਆਪਾਂ ਰੱਖ ਲਿਆ। ਇਹ ਲਸਣ ਨੂੰ ਜਿਹੜਾ ਛਿੱਲ ਲੈਣਾ ਇਹਨੂੰ। ਜਿਵੇਂ ਹੁਣ ਕਈ ਕਹਿੰਦੇ ਵੀ ਸਾਨੂੰ ਨਾ ਲਸਣ ਖਾਣਾ ਬਹੁਤ ਔਖਾ ਲੱਗਦਾ, ਸਾਡੇ ਗੋਡੇ ਬਹੁਤ ਦੁਖਦੇ ਆ, ਪਰ ਅਸੀਂ ਲਸਣ ਨਹੀਂ ਖਾ ਸਕਦੇ, ਸਾਡੇ ਚੀਸਾਂ ਬਹੁਤ ਪੈਂਦੀਆਂ ਲੱਤਾਂ ਬਾਹਾਂ 'ਚ, ਪਰ ਲਸਣ ਖਾਣਾ ਔਖਾ ਲੱਗਦਾ। ਅਤੇ ਮੈਂ ਸੌਖਾ ਤਰੀਕਾ ਤੁਹਾਨੂੰ ਲਸਣ ਖਾਣ ਦਾ ਦੱਸੂੰਗੀ, ਅਤੇ ਇਹਦੇ ਨਾਲ ਤੁਹਾਡੀਆਂ ਲੱਤਾਂ ਬਾਹਾਂ 'ਚ ਦਰਦ ਵੀ ਨਹੀਂ ਹੋਏਗਾ ਅਤੇ ਤੁਹਾਡਾ ਵਜ਼ਨ ਵੀ ਜਿਹੜਾ ਇਹਦੇ ਨਾਲ ਪੂਰਾ ਘਟੇਗਾ। ਅਤੇ ਇਹਨੂੰ ਤੁਸੀਂ ਰੋਟੀ ਤੋਂ ਅੱਧਾ ਘੰਟਾ ਬਾਅਦ ਆ ਜਿਹੜਾ ਇਸ ਕਾੜੇ ਦੇ ਨਾਲ ਲੈਣਾ। ਤਵੇ ਦੇ ਉੱਪਰ ਆਪਾਂ ਇੱਕ ਗੰਢੀ ਲਸਣ ਦੀ ਭੁੰਨਣੀ ਆ। ਲਸਣ ਆ ਜਿਹੜਾ ਉਹ ਦੇਸੀ ਲਸਣ ਜਿਹੜਾ ਤੁਸੀਂ ਯੂਜ਼ ਕਰਨਾ, ਉਹ ਮੋਟਾ ਮੋਟਾ ਲਸਣ ਨਹੀਂ ਲੈਣਾ। ਮੈਂ ਵੀ ਇਹ ਬਰੀਕ ਜਿਹੜੀ ਗੰਢੀ ਦੇਸੀ ਲਸਣ ਹੁੰਦਾ ਆਪਣਾ ਘਰੇਲੂ, ਉਹ ਵਾਲਾ ਲਸਣ ਆ ਜਿਹੜਾ ਲੈਣਾ, ਅਤੇ ਇਹਨੂੰ ਤਵੇ 'ਤੇ ਇੱਦਾਂ ਕੱਚਾ ਭੁੰਨਾ ਜਿਹਾ ਕਰ ਲੈਣਾ। ਮਤਲਬ ਥੋੜ੍ਹਾ ਜਿਹਾ ਜਦੋਂ ਦਾਗ ਜਿਹੇ ਪੈਣ ਲੱਗ ਜਾਣ, ਉਦੋਂ ਇਹਨੂੰ ਜਿਹੜਾ ਤੁਸੀਂ ਉਤਾਰਨਾ ਹੈਗਾ। ਅਤੇ ਇਹਨੂੰ ਖਾਣ ਦਾ ਸੌਖਾ ਤਰੀਕਾ, ਨਾ ਕੋਈ ਤੁਹਾਨੂੰ ਇਹਦੇ ਨਾਲ ਡਕਾਰ ਆਏਗਾ, ਨਾ ਤੁਹਾਡਾ ਇਹਦੇ ਨਾਲ ਕੋਈ ਮੂੰਹ ਕੌੜਾ ਹੋਏਗਾ। ਇਹ ਦੇਖੋ, ਦਾਗ ਜਿਹੇ ਪੈਣੇ ਸ਼ੁਰੂ ਹੋ ਗਏ ਆ, ਅਤੇ weight ਆ ਜਿਹੜਾ ਤੁਹਾਡਾ ਜ਼ਰੂਰ ਘਟੂਗਾ। ਜੇ ਤੁਸੀਂ ਇਹਨੂੰ ਇੱਕ ਮਹੀਨਾ ਲਗਾਤਾਰ ਪੀਂਦੇ ਆ ਤਾਂ ਤੁਹਾਡਾ ਆਰਾਮ ਨਾਲ ਚਾਰ ਪੰਜ ਕਿੱਲੋ ਘਟੂਗਾ। ਪੇਟ ਲਈ ਹੈ ਖਾਸ ਕਰਕੇ, ਪੇਟ ਜਿਹੜਾ ਲਟਕਦਾ ਜਿਹਾ ਪੇਟ ਹੁੰਦਾ ਨਾ, ਉਹ ਤੁਹਾਡਾ ਜਿਹੜਾ ਬਿਲਕੁਲ ਠੀਕ ਹੋ ਜਾਏਗਾ। ਕਾੜੇ ਨੂੰ ਜਿਹੜਾ ਆਪਾਂ ਪੁਣ ਲਿਆ ਹੈਗਾ, ਅਤੇ ਨਾਲ ਆ ਜਿਹੜੀ ਆਪਾਂ ਇਹ ਲਸਣ ਦੀ ਜਿਹੜੀ ਗੰਢੀ ਲਈ ਹੈਗੀ ਹੈ ਭੁੰਨ ਕੇ। ਅਤੇ ਹੁਣ ਜਿਹੜੀ ਲਸਣ ਦੀ ਗੰਢੀ ਹੈਗੀ ਆ, ਇਹਨੂੰ ਆਪਾਂ ਚੱਬਣਾ ਨਹੀਂ ਹੈਗਾ, ਮੂੰਹ ਦੇ ਵਿੱਚ ਪਾ ਕੇ ਜਿਵੇਂ ਚੱਬਾਂਗੇ ਹੈ ਨਾ, ਤਾਂ ਕਈਆਂ ਨੂੰ ਜਿਵੇਂ ਕੋਈ ਉਲਟੀਆਂ ਲੱਗ ਜਾਂਦੀਆਂ, ਡਕਾਰ ਇੱਦਾਂ ਦੇ ਆਉਂਦੇ ਆ ਹੈ ਨਾ। ਤਾਂ ਇਹਨੂੰ ਆਪਾਂ ਬਸ ਇਹਨੂੰ ਕਾੜੇ ਨੂੰ ਸਿਪ ਸਿਪ ਕਰਕੇ ਕੋਸੇ ਕੋਸੇ ਨੂੰ ਪੀ ਲੈਣਾ, ਵੀ ਜ਼ਿਆਦਾ ਗਰਮ ਵੀ ਨਹੀਂ ਪੀਣਾ, ਕੋਸਾ ਕਰ ਲੈਣਾ, ਨਾ ਹੀ ਠੰਡਾ ਕਰਨਾ। ਅਤੇ ਲਸਣ ਨੂੰ ਸਿੱਧਾ ਜਿਹੜਾ ਤੁਸੀਂ ਲੰਘਾ ਲੈਣਾ, ਜਿਵੇਂ ਆਪਾਂ ਟੈਬਲੇਟ ਲੈਂਦੇ ਹੁੰਦੇ, ਗੋਲੀ ਲੈਂਦੇ ਹਾਂ ਨਾ, ਉਹ ਅੰਦਰ ਜਾ ਕੇ ਕੈਪਸੂਲ ਜਿਵੇਂ ਹੈ ਨਾ, ਉਹਦੀ ਕੜੱਤਣ ਤਾਂ ਨਹੀਂ ਆਉਂਦੀ ਆਪਣੇ ਮੂੰਹ 'ਤੇ, ਤਾਂ ਉੱਦਾਂ ਹੀ ਇਹਦੀ ਕੜੱਤਣ ਵੀ ਨਹੀਂ ਆਏਗੀ ਅਤੇ ਲਸਣ ਵੀ ਪੂਰਾ ਲੰਘ ਜਾਏਗਾ ਅਤੇ ਤੁਹਾਡਾ ਵਜ਼ਨ ਵੀ ਘਟੇਗਾ। ਵੀਡੀਓ ਸ਼ੇਅਰ ਕਰ ਦਿਓ। Thank you.